ਇਹੋ ਜਿਹੇ ਇਹ ਤਾਂ ਨੀਲੀਆਂ ਝੀਲਾਂ ਇਹੋ ਜਿਹੀਆਂ ਤਾਂ ਕਿਤੇ ਵੀ ਨਹੀਂ, ਤੇ ਵੀ ਸਾਡੀ ਸਰਕਾਰ ਆਈ ਤੇ ਅਸੀਂ ਇਹਨੂੰ ਬਹੁਤ ਪ੍ਰਮੋਟ ਕਰਾਂਗੇ। ਝੀਲਾਂ ਦੀ ਸਫਾਈ, ਝੀਲਾਂ ਦਾ ਆਲਾ ਦੁਆਲਾ, ਉਹਨੂੰ ਪ੍ਰਮੋਟ ਤਾਂ ਕੀ ਕਰਨਾ ਸੀ, ਬਲਕਿ ਉਹਦੇ ਹਾਲਤ ਵੀ ਬੱਤਰ ਹੋ ਰਹੀ ਹੈ।
ਇਹ ਪੱਚੀ ਤੋਂ ਸਤਾਈ ਮਹੀਨੇ ਬੀਤਣ ਦੇ ਬਾਵਜੂਦ ਅਜੇ ਤੱਕ ਨੰਗਲ ਦੇ ਵਿੱਚ ਕੁਝ ਨਹੀਂ ਹੋਇਆ। ਲੋਕਾਂ ਦੀਆਂ ਉਮੀਦਾਂ ਦਾ ਐਵੇਂ ਲੱਗਦਾ ਵੀ ਜਿਵੇਂ ਕਿਸੇ ਨੇ ਕਤਲ ਹੀ ਕਰ ਦਿੱਤਾ ਗਿਆ ਹੋਵੇ।
ਲੰਘੀਆਂ VidhanSabha ਚੋਣਾਂ ਦੌਰਾਨ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਨੰਗਲ ਚੋਣ ਪ੍ਰਚਾਰ ਕਰਨ ਆਏ ਤਾਂ ਉਹਨਾਂ ਨੇ ਲੋਕਾਂ ਦਾ ਇਹ ਕਹਿ ਕੇ ਦਿਲ ਜਿੱਤ ਲਿਆ ਕਿ ਜੇ ਸਾਡੀ ਸਰਕਾਰ ਬਣੀ ਤਾਂ ਨੰਗਲ ਨੂੰ ਅੰਤਰਰਾਸ਼ਟਰੀ ਟੂਰਿਸਟ ਹੱਬ ਬਣਾਇਆ ਜਾਏਗਾ। ਨੰਗਲ ਦੇ ਲੋਕ ਬੜੇ ਸਾਲਾਂ ਤੋਂ ਇਹ ਵੇਟ ਕਰ ਰਹੇ ਸੀ ਕਿ ਨੰਗਲ ਨੂੰ ਸੈਰ ਸਪਾਟੇ ਦੇ ਤੌਰ ਤੇ ਵਿਕਸਿਤ ਕੀਤਾ ਜਾਵੇ। ਭਗਵੰਤ ਸਿੰਘ ਮਾਨ ਦੀ ਨੰਗਲ ਦੇ ਲੋਕਾਂ ਦੇ ਦਿਲ ਵਿੱਚ ਇਸ ਕਰਕੇ ਵੀ ਬਹੁਤ ਇੱਜ਼ਤ ਸੀ ਕਿਉਂਕਿ ਉਹ ਬਤੌਰ ਸਾਂਸਦ ਸੰਗਰੂਰ ਲੋਕ ਸਭਾ ਦੇ ਵਿੱਚ ਨੰਗਲ ਦੇ ਸੁਹੱਪਣ ਦਾ ਜ਼ਿਕਰ ਕਰਦੇ ਰਹਿੰਦੇ ਸਨ ਤੇ ਨੰਗਲ ਦੀ ਖੂਬਸੂਰਤ NangalDam WetLand ਦੀ ਤੁਲਨਾ ਬ੍ਰਿਟਿਸ਼ ਕੋਲੰਬੀਆ ਦੀਆਂ ਨੀਲੀਆਂ ਝੀਲਾਂ ਨਾਲ ਕਰਦੇ ਸਨ। ਉਹ ਬੜਾ ਜ਼ੋਰ ਦੇ ਕੇ ਕਹਿੰਦੇ ਸਨ ਕਿ ਨੰਗਲ ਨੂੰ ਸੈਰਗਾਹ ਬਣਾਇਆ ਜਾਣਾ ਚਾਹੀਦਾ। ਹੁਣ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹ ਬਤੌਰ ਮੁੱਖ ਮੰਤਰੀ ਢਾਈ ਸਾਲਾਂ 'ਚ ਚਾਰ ਵਾਰੀ ਨੰਗਲ ਆਏ, ਗੱਲਾਂ ਦਾ ਕੜਾਅ ਬਣਾ ਕੇ ਚਲੇ ਗਏ। ਲੰਘੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਉਹ ਨੰਗਲ ਆਏ, ਨੰਗਲ ਵਾਲਿਆਂ ਨੂੰ ਬੜੇ ਉਤਸ਼ਾਹ ਨਾਲ ਮਿਲੇ, ਕਿੱਕਲੀ ਪਾਈ ਤੇ ਚਲੇ ਗਏ। ਪਰ ਸ਼ਾਇਦ ਉਹਨਾਂ ਨੂੰ ਭੁੱਲ ਗਿਆ ਕਿ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ। ਅੱਜ ਵੀ ਕਦੰਬਾ ਟੂਰਿਸਟ ਕੰਪਲੈਕਸ ਉਦਾਸ ਹੈ, ਉਦਾਸ ਕੀ ਪੂਰੀ ਤਰ੍ਹਾਂ ਉੱਜੜ ਗਿਆ ਹੈ, ਉੱਥੇ ਇੱਕ ਇੱਟ ਨਹੀਂ ਲੱਗੀ। ਸਰਕਾਰ ਬਣਨ ਤੋਂ ਬਾਅਦ ਸਰਦਾਰ ਹਰਜੋਤ ਸਿੰਘ ਬੈਂਸ ਨੇ ਉੱਥੇ ਦੌਰਾ ਕੀਤਾ, ਸਫਾਈ ਕਰਵਾਈ, ਮੁੜ ਕੇ ਕੱਖ ਨਹੀਂ ਹੋਇਆ। ਸਫਾਈ ਕਰਨ ਵਾਲੇ ਵੀ ਚਲੇ ਗਏ ਤੇ ਸਰਦਾਰ ਹਰਜੋਤ ਸਿੰਘ ਬੈਂਸ ਕੋਲੋਂ ਸੈਰ ਸਪਾਟਾ ਵਿਭਾਗ ਵੀ ਚਲੇ ਗਿਆ, ਉਹ ਕੁਝ ਨਹੀਂ ਕਰ ਸਕੇ। ਨੰਗਲ ਇੱਕ ਖੂਬਸੂਰਤ ਥਾਂ ਹੈ ਜਿਹੜੀ ਪੰਜਾਬ ਹਿਮਾਚਲ ਸਰਹੱਦ ਤੇ ਸਥਿਤ ਹੈ ਔਰ ਇੱਥੇ ਪੰਜ ਲੱਖ ਤੋਂ ਵੱਧ ਟੂਰਿਸਟ ਸਾਲ ਦੇ ਵਿੱਚ ਆਉਂਦੇ ਆ ਤੇ ਹੋਰ ਵੀ ਬਹੁਤ ਸੰਭਾਵਨਾ ਹੈ। ਪਰ ਅੱਜ ਕਦੰਬਾ ਟੂਰਿਸਟ ਕੰਪਲੈਕਸ ਉਦਾਸ ਹੈ ਔਰ ਲੋਕਾਂ ਨੂੰ ਇਹ ਉਮੀਦ ਸੀ ਕਿ ਇਹ ਚੱਲੇਗਾ ਤੇ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਕਿੱਕਲੀ ਪਾਉਣਗੇ, ਪਰ ਅਜਿਹਾ ਨਹੀਂ ਹੋਇਆ। ਬਹੁਤ ਸਾਰੇ ਲੋਕ ਸਾਡੇ ਨਾਲ ਜਦੋਂ ਗੱਲ ਕਰਦੇ ਹੈ ਤਾਂ ਉਹਨਾਂ ਦੀ ਉਮੀਦ ਮਰ ਗਈ ਲੱਗਦੀ ਹੈ, ਕਿਉਂਕਿ ਉਹਨਾਂ ਤੋਂ ਮੁੱਖ ਮੰਤਰੀ ਨੂੰ ਤੋਂ ਬਹੁਤ ਉਮੀਦ ਸੀ ਔਰ ਇਹ ਉਮੀਦ ਸੀ ਕਿ ਉਹ ਰਵਾਇਤੀ ਪਾਰਟੀਆਂ ਤੋਂ ਉਲਟ ਕੰਮ ਕਰਨਗੇ, ਪਰ ਉਹ ਤਾਂ ਉਵੇਂ ਹੀ ਕੰਮ ਕਰ ਰਹੇ ਹੈ ਜਿਵੇਂ ਪਹਿਲੀਆਂ ਪਾਰਟੀਆਂ ਨੰਗਲ ਨੂੰ ਸਵਿਟਜ਼ਰਲੈਂਡ ਬਣਾਉਂਦੀਆਂ ਰਹੀਆਂ। ਮੈਡਮ ਕੈਲਾਸ਼ ਠਾਕੁਰ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗਾ ਕਿ ਜਿਵੇਂ ਸੀਐਮ ਸਾਹਿਬ ਚਾਰ ਵਾਰੀ ਨੰਗਲ ਵਿਜ਼ਿਟ ਕਰ ਚੁੱਕੇ ਔਰ ਉਸ ਤੋਂ ਵੀ ਪਹਿਲਾਂ ਬਤੌਰ ਸਾਂਸਦ ਸੰਗਰੂਰ ਉਹਨਾਂ ਨੇ ਲੋਕ ਸਭਾ 'ਚ ਕਿਹਾ ਸੀ ਕਿ ਨੰਗਲ ਡੈਮ ਜਿਹੜੀ ਇਹਦੀ ਝੀਲ ਹੈ ਸਤਲੁਜ, ਇਹਦੀ ਉਹਨਾਂ ਨੇ ਤੁਲਨਾ ਬ੍ਰਿਟਿਸ਼ ਕੋਲੰਬੀਆ ਨਾਲ ਕੀਤੀ ਸੀ ਔਰ ਭਾਰਤ ਸਰਕਾਰ ਤੋਂ ਮੰਗ ਕੀਤੀ ਸੀ ਕਿ ਨੰਗਲ ਦਾ ਵਿਕਾਸ ਕੀਤਾ ਜਾਵੇ, ਇਹਨੂੰ ਅੰਤਰਰਾਸ਼ਟਰੀ ਸੈਰਗਾਹ ਬਣਾਇਆ ਜਾਵੇ। ਪਰ ਹੁਣ ਤਾਂ ਉਹ ਖੁਦ ਉਹਨਾਂ ਕੋਲ ਅਥਾਰਟੀ ਹੈ, ਚਾਰ ਵਾਰੀ ਉਹ ਨੰਗਲ ਵੀ ਆ ਚੁੱਕੇ ਆ, ਪਰ ਝੀਲ ਤਾਂ ਉੱਥੇ ਹੀ ਖੜ੍ਹੀ ਹੈ ਅਤੇ ਅੰਤਰਰਾਸ਼ਟਰੀ ਜਿਹੜਾ ਦਰਜਾ ਮਿਲਿਆ ਉਹ ਗੱਲ ਤਾਂ ਉੱਦਾਂ ਹੀ ਹੈ ਜਿੱਦਾਂ ਸਥਾਨਕ ਜਿਹਾ ਹੋਵੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਬਿਲਕੁਲ। ਜਦੋਂ ਸੰਸਦ ਸੀਗੇ ਜਿਹੜੇ ਅੱਜ ਕੱਲ੍ਹ ਦੇ ਮੌਜੂਦਾ ਸਾਡੇ ਮੁੱਖ ਮੰਤਰੀ ਹੈ, ਅਤੇ ਉਹਨਾਂ ਨੇ ਬ੍ਰਿਟਿਸ਼ ਕੋਲੰਬੀਆ ਨਾਲ ਤੁਲਨਾ ਕੀਤੀ ਸੀ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਔਰ ਉਹ ਕਹਿੰਦੇ ਸੀਗੇ ਵੀ ਇਹੋ ਜਿਹੇ ਇਹ ਤਾਂ ਨੀਲੀਆਂ ਝੀਲਾਂ ਇਹੋ ਜਿਹੀਆਂ ਤਾਂ ਕਿਤੇ ਵੀ ਨਹੀਂ, ਅਤੇ ਵੀ ਸਾਡੀ ਸਰਕਾਰ ਆਈ ਅਤੇ ਅਸੀਂ ਇਹਨੂੰ ਬਹੁਤ ਪ੍ਰਮੋਟ ਕਰਾਂਗੇ। ਪਰ ਅਸੀਂ ਤਾਂ ਉਡੀਕਦੇ ਹੀ ਪਏ ਹਾਂ। ਇਹਨੂੰ ਅੰਤਰਰਾਸ਼ਟਰੀ ਦਰਜਾ ਵੀ ਮਿਲ ਗਿਆ ਇੱਥੋਂ ਦੇ ਸੈਰਗਾਹ ਵਜੋਂ, ਪਰ ਉਹ ਉੱਥੇ ਦੇ ਉੱਥੇ ਝੀਲਾਂ ਖੜ੍ਹੀਆਂ, ਝੀਲਾਂ ਦੀ ਸਫਾਈ, ਝੀਲਾਂ ਦਾ ਆਲਾ ਦੁਆਲਾ, ਉਹਨੂੰ ਪ੍ਰਮੋਟ ਤਾਂ ਕੀ ਕਰਨਾ ਸੀ, ਬਲਕਿ ਉਹਦੇ ਹਾਲਤ ਵੀ ਬੱਤਰ ਹੋ ਰਹੀ ਹੈ ਅਤੇ ਮਤਲਬ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹੀ ਗੱਲ ਆ ਕਿ ਜਦੋਂ ਲੀਡਰ ਸੱਤਾ ਵਿੱਚ ਆ ਜਾਂਦੇ ਆ, ਉਹਨਾਂ ਦੀ ਕਥਨੀ ਅਤੇ ਕਹਿਣੀ ਅਤੇ ਕਰਨੀ ਦੇ ਵਿੱਚ ਬਹੁਤ ਅੰਤਰ ਆ ਜਾਂਦਾ। ਜੋ ਪਹਿਲਾਂ ਕਿਹਾ ਜਾਂਦਾ, ਉਦੋਂ ਅਸੀਂ ਇੰਨੇ ਖੁਸ਼ ਹੋ ਜਾਂਦੇ ਹਾਂ, ਅਸੀਂ ਬਹੁਤ ਖੁਸ਼ ਹੋਏ ਸੀ, ਸਾਡੇ ਹੁਣ ਨੰਗਲ ਦੀ ਸੁਣੀ ਜਾਊਗੀ, ਪਰ ਨੰਗਲ ਉੱਥੇ ਦਾ ਉੱਥੇ ਹੀ ਖੜ੍ਹਾ। ਨੰਗਲ ਦੇ ਲੋਕ ਅਜੇ ਵੀ ਦੇਖਦੇ ਰਹੇ ਆ, ਮਤਲਬ ਕਿ ਉਸੇ ਆਸ ਨਾਲ ਹੀ ਕਿ ਨੰਗਲ ਦਾ ਕੁਝ ਵਿੱਚ ਬਣੂਗਾ, ਪਰ ਅਜੇ ਤੱਕ ਨੰਗਲ ਦਾ ਕੋਈ ਵਿਕਾਸ ਨਹੀਂ ਹੋਇਆ। ਇੱਥੇ ਕੋਈ ਰੁਜ਼ਗਾਰ ਹੀ ਨਹੀਂ ਪੈਦਾ ਹੋ ਰਿਹਾ, ਬਲਕਿ ਇੱਥੇ ਤਾਂ ਜੇ Tourist Promote ਕੀਤਾ ਜਾਵੇ, ਇੱਥੇ ਅੰਤਰਰਾਸ਼ਟਰੀ ਵੈਟਲੈਂਡ ਆ, ਉਹਦੇ ਵੱਲੇ ਵੀ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਕਿ ਉਹਦੀ ਸਾਫ਼ ਸਫਾਈ ਜਾਂ ਕੁਛ ਉਹਨੂੰ ਹੋਰ ਤਰੀਕੇ ਨਾਲ ਪ੍ਰਮੋਟ ਕੀਤਾ ਜਾਵੇ, ਬਾਹਰੋਂ ਲੋਕ ਵੀ ਦੇਖਣ ਆਉਣ, ਉਹੋ ਜਿਹਾ ਕੁਛ ਵੀ ਨਹੀਂ। ਉਹਦੇ ਨਾਲ ਰੁਜ਼ਗਾਰ ਵੀ ਵਧੂਗਾ, ਬਲਕਿ ਉਹ ਨੰਗਲ ਦੇ ਲੋਕ ਆ ਜਿਹੜੇ ਇੱਥੋਂ ਛੱਡਣਾ ਨਹੀਂ ਸੀ ਚਾਹੁੰਦੇ। ਮੈਂ ਕਹਿੰਦੀ ਉਹ ਲੀਡਰ ਆ ਕੇ ਦੇਖਣ ਜਿਨ੍ਹਾਂ ਨੇ ਦਸ ਸਾਲ ਪਹਿਲਾਂ ਨੰਗਲ ਦੇਖਿਆ ਸੀ ਕਿ ਹੁਣ ਨੰਗਲ ਦਾ ਕੀ ਹਾਲ ਆ, ਖੰਡਰ ਬਣ ਰਿਹਾ, ਕਿਉਂਕਿ ਰੁਜ਼ਗਾਰ ਹੀ ਨਹੀਂ ਹੈਗਾ। ਰੁਜ਼ਗਾਰ ਵੀ ਵਧਾਉਣੇ ਜਿਹੜੇ ਸਰਕਾਰਾਂ ਦੇ ਕੰਮ ਆ, ਇਹਨੂੰ ਟੂਰਿਸਟ ਹੱਬ ਵਜੋਂ ਕਰਦੇ ਪ੍ਰਮੋਟ, ਰੁਜ਼ਗਾਰ ਵੀ ਇੱਥੇ ਮਿਲਦਾ ਬਹੁਤਿਆਂ ਨੂੰ ਅਤੇ ਨੰਗਲ ਦੀ ਖੂਬਸੂਰਤੀ 'ਚ ਵੀ ਵਾਧਾ ਹੁੰਦਾ। ਹੁਣ ਅੰਤਰਰਾਸ਼ਟਰੀ ਕਾਗਜ਼ਾਂ ਵਿੱਚ ਹੋ ਗਿਆ, ਪਰ ਸਾਨੂੰ ਕੁਛ ਵੀ ਨਹੀਂ ਲੱਗਦੀ ਉਹਦੇ ਵਿੱਚ ਕੋਈ ਚੇਂਜ ਆਈ ਹੋਏ, ਤਬਦੀਲੀ ਆਈ ਹੋਏ, ਬਿਲਕੁਲ ਨਹੀਂ ਆਈ। ਅਤੇ ਅਸੀਂ ਆਪਣੀ ਆਵਾਜ਼ Ajit Web ਰਾਹੀਂ ਇਹੀ ਪਹੁੰਚਾਉਣਾ ਚਾਹੁੰਦੇ ਹਾਂ ਕਿ ਜ਼ਰੂਰ ਸੁਣਿਆ ਜਾਵੇ, ਨੰਗਲ ਦੀ ਖੂਬਸੂਰਤੀ ਨੂੰ ਸੰਭਾਲਿਆ ਜਾਵੇ, ਜਿਹੜੀ ਅੰਤਰਰਾਸ਼ਟਰੀ ਵੈਟਲੈਂਡ ਦਾ ਦਰਜਾ ਦਿੱਤਾ ਗਿਆ ਉਹਨੂੰ ਹੋਰ ਉਹਦੇ ਵਿੱਚ ਪ੍ਰਮੋਟ ਉਹਨੂੰ ਕੀਤਾ ਜਾਵੇ, ਉਹਦੇ ਵਿੱਚ ਸੁਧਾਰ ਕੀਤਾ ਜਾਵੇ ਅਤੇ ਉਹਦੇ ਆਸੇ ਪਾਸੇ ਦੀ ਜਿਹੜੀ ਸਾਫ਼ ਸਫਾਈ ਆ ਉਹਦਾ ਵੀ ਧਿਆਨ ਦਿੱਤਾ ਜਾਵੇ। ਧੰਨਵਾਦ ਜੀ।
Thank you madam. Kailash Thakur ਨੇ ਨੰਗਲ ਦੇ ਲੋਕਾਂ ਦੀ ਇੱਕ ਤਰ੍ਹਾਂ ਤਰਜਮਾਨੀ ਕੀਤੀ ਹੈ। ਜਿਹੜਾ ਨੰਗਲ ਦੇ ਲੋਕਾਂ ਦੇ ਦਿਲ 'ਚ ਦਰਦ ਹੈ, ਉਹ ਇਹਨਾਂ ਨੇ ਥੋੜ੍ਹੇ ਸ਼ਬਦਾਂ 'ਚ ਬਿਆਨਿਆ ਕਿ ਇੱਥੇ ਰੋਜ਼ਗਾਰ ਨਹੀਂ, ਰੋਜ਼ਗਾਰ ਸੈਰ ਸਪਾਟੇ ਨਾਲ ਜੁੜਿਆ ਹੋਇਆ ਔਰ ਸਰਕਾਰ ਤੋਂ ਬਹੁਤ ਜ਼ਿਆਦਾ ਉਮੀਦ ਸੀ ਔਰ ਖਾਸ ਤੌਰ 'ਤੇ ਸੀ ਐਮ ਸਾਹਿਬ ਤੋਂ ਤਾਂ ਬਹੁਤ ਜ਼ਿਆਦਾ ਉਮੀਦ ਸੀ, ਜਿਹੜੇ ਨੰਗਲ ਦੀ ਵਿਸ਼ੇਸ਼ ਤੌਰ 'ਤੇ ਤਾਰੀਫ ਉਦੋਂ ਕਰਦੇ ਰਹੇ ਜਦੋਂ ਉਹ ਸੰਸਦ ਸੰਗਰੂਰ ਸੀ।
ਸੋ ਇਹ ਮੈਡਮ ਨੇ ਜਿਹੜਾ ਗੱਲ ਕਦੰਬਾ ਬਾਰੇ ਕਹੀ ਕਿ ਗੱਚ ਭਰ ਆਉਂਦਾ, ਸੋ ਉਹ ਵੀ ਇਹਨਾਂ ਨੇ ਬਹੁਤ ਵਧੀਆ ਸ਼ਬਦ ਵਰਤੇ। ਮੈਡਮ, ਬਹੁਤ ਬਹੁਤ ਧੰਨਵਾਦ ਤੁਹਾਡਾ, thank you. ਸਾਡੇ ਨਾਲ ਇਸ ਵੇਲੇ ਮੌਜੂਦ ਨੇ ਆਰਟੀਆਈ ਕਾਰਕੁਨ ਯੋਗੇਸ਼ ਸਚਦੇਵਾ। ਉਹਨਾਂ ਤੋਂ ਹੀ ਜਾਣਾਂਗੇ ਕਿ ਉਹ ਕੀ ਸੋਚਦੇ ਹੈ ਕਿ ਜੋ ਸਰਕਾਰ ਨੇ ਵਾਅਦਾ ਕੀਤਾ ਸੀ ਅੰਤਰਰਾਸ਼ਟਰੀ ਟੂਰਿਸਟ ਹੱਬ ਦਾ।
ਵੀਹ ਸੌ ਬਾਈ VidhanSabha ਚੋਣਾਂ ਨੰਗਲ ਦੇ ਲੋਕਾਂ ਦੇ ਲਈ ਬਹੁਤ ਵੱਡੀ ਇੱਕ ਆਸ਼ਾ ਦੀ ਕਿਰਨ ਲੈ ਕੇ ਜਿਹੜੀਆਂ ਸੰਪੰਨ ਹੋਈਆਂ ਸੀ, ਪਰ ਇਹ ਪੱਚੀ ਸਤਾਈ ਮਹੀਨੇ ਬੀਤਣ ਦੇ ਬਾਵਜੂਦ ਨੰਗਲ ਦੇ ਵਿੱਚ ਕੋਈ ਵਿਕਾਸ ਨਾਂ ਦੀ ਕੋਈ ਚੀਜ਼ ਨਜ਼ਰ ਨਹੀਂ ਆਈ। ਦੂਸਰੇ ਪਾਸੇ ਬੜੀਆਂ ਲੋਕਾਂ ਨੂੰ ਉਮੀਦਾਂ ਸੀ, ਉਹ ਉਮੀਦਾਂ ਐਂ ਨਜ਼ਰ ਆ ਰਹੀਆਂ ਜਿਵੇਂ ਉਹ ਉਮੀਦਾਂ ਦਾ ਕਤਲ ਹੁੰਦਾ ਹੋਇਆ ਹੋ ਰਿਹਾ ਹੋਵੇ, ਕਿਉਂਕਿ ਜਦੋਂ ਚੋਣ ਮੈਨੀਫੈਸਟੋ ਦੀ ਗੱਲ ਸੀ ਜਾਂ ਸ਼ਹਿਰ ਦੇ ਵਿੱਚ ਲੱਗੇ ਪੋਸਟਰਾਂ ਦੀ ਗੱਲ ਸੀ ਤੇ ਲੋਕ ਬੜੇ ਉਤਸ਼ਾਹਿਤ ਸੀ ਕਿ ਨੰਗਲ ਇੱਕ ਟੂਰਿਸਟ ਹੱਬ ਬਣੂਗਾ, ਇੱਥੇ ਰੁਜ਼ਗਾਰ ਦੇ ਸਾਧਨ ਵਧਣਗੇ, ਜਿਹੜੇ ਲੋਕਾਂ ਦੇ ਬੱਚੇ ਉਹਨਾਂ ਦੇ ਕਾਰੋਬਾਰ ਵਧਣਗੇ, ਇੱਥੇ ਜਿਹੜੇ ਬਾਹਰੋਂ ਲੋਕ ਆ ਕੇ ਵਸਣਗੇ, ਇਹਦੀ ਆਬਾਦੀ ਦੇ ਵਿੱਚ ਵਾਧਾ ਹੋਊਗਾ, ਇਹ ਸ਼ਹਿਰ ਦੀ ਨੁਹਾਰ ਬਦਲੂਗੀ। ਪਰ ਸੋਚਣ ਵਾਲੀ ਗੱਲ ਇਹ ਆ ਕਿ ਇਹ ਪੱਚੀ ਤੋਂ ਸਤਾਈ ਮਹੀਨੇ ਬੀਤਣ ਦੇ ਬਾਵਜੂਦ ਅਜੇ ਤੱਕ ਨੰਗਲ ਦੇ ਵਿੱਚ ਕੁਛ ਨਹੀਂ ਹੋਇਆ। ਲੋਕਾਂ ਦੀਆਂ ਉਮੀਦਾਂ ਦਾ ਐਵੇਂ ਲੱਗਦਾ ਵੀ ਜਿਵੇਂ ਕਿਸੇ ਨੇ ਕਤਲ ਹੀ ਕਰ ਦਿੱਤਾ ਗਿਆ ਹੁੰਦਾ।
Thank you, thank you Yogesh ji. ਇਹ ਸੀ ਨੰਗਲ ਭਾਖੜਾ ਤੋਂ Ajit Web ਟੀਵੀ ਲਈ ਗੁਰਪ੍ਰੀਤ ਸਿੰਘ ਗਰੇਵਾਲ ਦੀ ਰਿਪੋਰਟ।